ਪੰਜਾਬੀ ਕਹਾਂਦੇ ਆ ਜੇ ਕਿਸਾਨਾਂ ਦੇ ਨੁਮਾਇंदे ਕਹਾਂਦੇ ਆ ਜੇ ਪੰਜਾਬ ਦੇ ਨੁਮਾਇंदे ਕਹਾਂਦੇ ਆ ਤਾਂ ਤੁਸੀਂ ਆਪਣੇ ਸਾਹਮਣੇ ਕਿਵੇਂ ਦੇਖ ਸਕਦੇ ਆ ਪੰਜਾਬ ਦੀਆਂ ਸਰਕਾਰੀ ਮੰਡੀਆਂ ਨੂੰ ਬਰਬਾਦ ਹੁੰਦੇ ਹੋਏ ਦੇਖ ਕੇ ਪੰਜਾਬ ਦੇ ਸਰਕਾਰੀ ਮੰਡੀ ਕਨ ਸਿਸਟਮ ਨੂੰ ਜਾਕਰ ਸਾਹਿਬ ਤੁਸੀਂ ਬਰਬਾਦ ਹੁੰਦਾ ਹੋਇਆ ਕਿਵੇਂ ਦੇਖ ਸਕਦੇ ਆ ਤੁਹਾਡੀ ਆਪਣੀ ਕੇਂਦਰ ਦੀ ਸਰਕਾਰ ਪੰਜਾਬ ਦੀਆਂ ਮੰਡੀਆਂ ਦੇ ਪੈਸੇ ਰੋਕ ਕੇ ਪੰਜਾਬ ਦੀਆਂ ਮੰਡੀਆਂ ਦੇ ਵਿਕਾਸ ਦੇ ਪੈਸੇ ਰੋਕ ਕੇ ਜੋ ਸਰਕਾਰੀ ਮੰਡੀ ਕਨ ਸਿਸਟਮ ਨੂੰ ਬਰਬਾਦ ਕਰ ਰਹੀ ਹੈ ਤੁਸੀਂ ਕਿਵੇਂ ਨੂੰ ਦੇਖ ਸਕਦੇ ਆ ਤੁਸੀਂ ਇਹਦੇ ਤੇ ਚੁੱਪ ਕਿਉਂ ਜੋ ਕਾਰਪੋਰੇਟ ਜੋ ਭਾਜਪਾ ਦੇ ਕਾਰਪੋਰੇਟ ਮਿੱਤਰਾਂ ਨੂੰ ਕਾਬਜ ਕਰਾਉਣ ਦੀ ਮੁਰਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਇਸ ਮੰਡੀ ਕੰਸਿਸਟੇਨ ਨੂੰ ਬਰਬਾਦ ਕਰਕੇ ਤੁਸੀਂ ਇਹਦੇ ਤੇ ਆਪਣੀ ਜਵਾਨ ਕਿਉਂ ਨਹੀਂ ਖੋਲਦੇ ਇਹਦੇ ਤੇ ਤੁਸੀਂ ਚੁੱਪ ਕਿਉਂ ਬੈਠੇ ਹੋ ਅੱਜ ਤੁਹਾਡੇ ਬੋਲਣ ਦਾ ਸਮਾਂ ਜੇ ਤੁਸੀਂ ਅੱਜ ਤੁਹਾਡੇ ਤੁਸੀਂ ਇਹ ਡਿਸਾਈਡ ਕਰਨਾ ਕਿ ਤੁਸੀਂ ਇਹ ਭਾਜਪਾ ਦੀ ਏਸ ਤਾਣਾशाही ਕਿਸਾਨ ਵਿਰੋਧੀ ਨੀਤੀ ਦੇ ਨਾਲ ਖੜਨਾ ਕਿ ਪੰਜਾਬ ਦੇ ਨਾਲ ਖੜਨਾ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਨਾ ਜੇ ਪੰਜਾਬ ਦੇ ਜਾਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਨਾ ਤਾਂ ਤੁਸੀਂ ਇਹਨਾਂ ਕੈਸ਼ ਨੂੰ ਇਹ ਕਾਲੇ ਕਾਨੂੰਨਾਂ ਨੂੰ ਲੁਕਵੇਂ ਤਰੀਕੇ ਦੇ ਨਾਲ ਲਾਗੂ ਹੋਣ ਤੋਂ ਰੋਕਣ ਦੇ ਲਈ ਭਾਜਪਾ ਦੇ ਸਾਰੇ ਲੀਡਰ ਜਖੜ ਸਾਹਿਬ ਬਿੱਟੂ ਜੀ ਆਪਣੀ ਤੁਸੀਂ ਆਵਾਜ਼ ਬੁਲੰਦ ਕਰੋ ਆਪਣਾ ਮੂੰਹ ਖੋਲੋ